ਵੱਲ ਦੇਖ ਨੂੰ ਕਰੋ ਕਿ ਕਿਸ ਤਰ੍ਹਾਂ ਦੇਖੇ ਕੱਲ ਦਾ ਕੰਮ ਕਰਨ ਨੂੰ ਹੋਇਆ ਉਹ ਜੇਕਰ ਦਾ ਪਹਿਲਾ ਵਿਕਟਨ ਪ੍ਰਸ ਦੇ ਸਵਾਲ ਸੁਣ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਉਹਨਾਂ ਸਿਰ ਆਪਾਂ ਇਸੇ ਵਰ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਬ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਕੋਈ ਕਰਤਾਰ ਪਾਤਸ਼ਾਹ ਨੇ ਮੀਰੀ ਮਿਰ ਦੇ ਮਾਰ ਸਤਿਗੁਰੂ ਹਰਗਿਸਾ ਜੀ ਮਹਾਰਾਜ ਨੇ ਸਿਰਫ ਇਹ ਮੇਰ ਭਰਿਆ ਹੱਥਰਾ ਕੇ ਨਹੀਂ ਆ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਿਗੁਰੂ ਕੋਈਆਂ ਪੁੱਤਾਂ ਦੀ ਕਰਨਾ। ਅਸਲ ਸਿੰਘ ਜੀ ਦਾ ਕਾਰਜ ਉਹਨਾਂ ਦਾ ਪਾਵਨ ਇਸ ਬੋਝੇ ਵੀ ਇੱਕੋ ਜਿਹੇ ਨੇ ਸਤਿਗੁਰਾਂ ਦੇ ਜਿੱਥੇ ਦਾਰਾ ਬਹੁਤ ਕੀਨੇ ਬਸ। ਕੱਲ ਦੇਖ ਕੇ ਸਮਝੋਗੇ ਕਿਸ ਤਰ੍ਹਾਂ ਦੇ। ਕੱਲ ਦਾ ਇਕੱਠਾ ਕਰਨ ਹੋਇਆ ਉਹ ਇਹ ਤਾਂ ਪਹਿਲਾ ਵਿਕਟ ਹੈ ਪ੍ਰਸਤਿਸਪਰ ਕਿ ਜਿੰਨਾ ਚਿਰ ਗੁਰਦਾ ਹੁਕਮ ਵਰਤਦਾ ਉਹਨਾਂ ਚਿਰ ਆਪਾਂ ਇਸੇ ਤਰ੍ਹਾਂ ਕਰ ਸਕਦੇ ਤੇ ਜੋ ਗੁਰਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡਾ ਅਕਸਾਪੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਬਾਕੀ ਤਰ੍ਹਾਂ ਪਾਤਸ਼ਾਹ ਨੇ ਨੇ ਵੀ ਇਹਨਾਂ ਨਾਲ ਸਤਿਗੁਰੂ ਹਰਿਕਿਸਨ ਸਿੰਘ ਜੀ ਮਹਾਰਾਜ ਨੇ ਸਿਰਫ ਇਹ ਮੇਰ ਭਰਿਆ ਹੱਥ ਰਾਖੇ ਰਹੀ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਕੋਈਆਂ ਪੁੱਲਾਂ ਦੀ ਕਰਨਾ। ਸਸਿ ਸਿੰਘ ਜੀ ਦਾ ਕਾਰਜ ਉਹਨਾਂ ਦਾ ਭਾਵ ਇਹ ਸੀ ਕਿ ਇੱਕੋ ਜਿਹੇ ਨੇ ਤਪ ਦਾ ਜਿਹਦਾਰਾ ਨਾ ਸਿਰਫ ਹੀ ਨੇ। ਕੱਲ ਦੇਖੋ ਕਿ ਕਿਸ ਤਰ੍ਹਾਂ ਦੇਖੇ। ਕੱਲ ਦਾ ਇਕੱਠਾ ਕਰੂਗਾ ਉਹ ਜੇਕਰ ਨਾ ਪਹਿਲਾਂ ਦੇਖਦੇ। ਪ੍ਰੈਸ ਦੇ ਸਵਾਲ ਪੁੱਛਦੇ। ਕਿ ਜਿੰਨਾ ਚਿਰ ਗੁਰੂ ਦਾ ਹੁਕਮ ਬਰਤਦਾ ਦੋਨਾਂ ਚਿਰ ਆਪਾਂ ਇਸੇ ਰੋ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ ਕੋਸ਼ ਆਪਾਂ ਤੇ ਸੁਪਰਾਨਾ ਕਰਕੇ ਆਇਆ ਗੁਰੂ ਹਰਗ੍ਰੀਵ ਸਾਹਿਬ ਮਹਾਰਾਜਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਗੁਰਜੀਤਪਾਤਸ਼ਾਹ ਨੇ ਮੀਰ ਬੀਰ ਮਾਲ ਸਤਪੁਰ ਗੁਰੂ ਹਰਗ੍ਰੀਵ ਸਾਹਿਬ ਜੀ ਮਹਾਰਾਜ ਨੇ ਸਿਰਫ ਤੇ ਮੇਰ ਭਰਿਆ ਹੱਥ ਰਾਖੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਿਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਕੋਈ ਨਾ ਆਪਣਾ ਦੀ ਕਰਨਾ। ਅਸੇ ਸਿੰਘ ਜੀ ਦਾ ਕਾਰਜ ਉਹ ਨਾ ਪਾ ਉਹ ਜਿਹਾ ਕਿ ਜਿੱਕ ਕੋਈ ਦੇਣਾ ਸਤਿਗੁਰਾਂ ਨਾਲ ਜਿੱਥੇ ਨੇ ਪਾ। ਕੱਲ ਦੇਖੋ ਕਿ ਕਿਸ ਤਰ੍ਹਾਂ ਦੇਖੇ। ਕੱਲ ਦਾ ਇਕੱਠਾ ਕਰਨ ਹੋਇਆ ਉਹ ਜੇਕਰ ਨਾ ਪਹਿਲਾਂ ਵਿਕਟਰ ਪ੍ਰੈਸ ਦੇ ਸਵਾਲ ਪੁੱਛੇ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਉੰਨਾ ਜੀ ਆਪਾਂ ਇਸੇ ਰੋ ਕਰ ਸਕਦੇ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਆ ਕੋਸ਼ ਆਪਾਂ ਤੇ ਸ਼ੁਕਰਾਨਾ ਕਰਕੇ ਆਇਆ ਗੁਰੂ ਹਰਗੋਬਿੰਦ ਸਾਹਿਬ ਮਾਰਾ ਸੱਚੇ ਪਾਤਸ਼ਾਹ ਦਾ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਵੱਡੀ ਤਖਸਬ ਦੀ ਸੇਵਾ ਬਹੁਤ ਵੱਡੀ ਪੰਥ ਦੀ ਸੇਵਾ ਜਿਵੇਂ ਕੋਈ ਕਰਗੀ ਤਰ ਪਾਤਸ਼ਾਹ ਨੇ ਮੀਰ ਬੀਰ ਦੇ ਮਾਰ ਸਤਪੁਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰਫ ਇਹ ਮੇਰ ਭਰਿਆ ਹੱਥਰਾ ਕੇ ਨਹੀਂ ਆ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੇ ਸਤਗੁਰੂ ਪ੍ਰਮਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਇਆ ਕਿ ਸਤਿਗੁਰੂ ਪੁੰਨ ਪੁੰਨਾਂ ਦੀ ਕਿਰਪਾ ਬਖਸ਼ੇ ਸਿੰਘ ਜੀ ਦਾ ਕਰਕੇ ਉਹਨਾਂ ਦੇ ਭਾਵ ਨੂੰ ਸੋਚਿਆ ਕਿ ਇੱਕੋ ਤਿੰਨ ਤੱਕਾਂ ਦੇ ਜਿੱਤਦਾਰਾਂ ਨੂੰ ਵੀ ਨੇ